ਲਓ ਜੀ, ਹੈਪੀ ਨਿਊ ਈਅਰ, ਠੰਡਾ ਠੰਡਾ ਮੀਂਹ ਵਾਲਾ ਹੈਪੀ ਨਿਊ ਈਅਰ। ਮੀਂਹ ਪੈ ਰਿਹਾ, ਨਵਾਂ ਸਾਲ ਆ ਤੇ ਟਾਈਮ ਆ ਜਿਹੜਾ ਸਵੇਰ ਦੇ 9 ਕੁ ਵੱਜ ਗਏ। 5 ਵਜੇ ਦਾ ਥੋੜਾ ਥੋੜਾ ਮੀਂਹ ਪੈਂਦਾ ਸੀ, ਥੋੜਾ ਥੋੜਾ, ਹੁਣ ਪੈਣ ਲੱਗ ਗਿਆ ਬੁਲਬੁਲਿਆਂ ਵਾਲਾ ਮੀਂਹ ਆ। ਦੇਖੋ, ਬੁਲਬੁਲਿਆਂ ਵਾਲਾ ਮੀਂਹ ਪੈਂਦਾ। ਤੇ ਆਪਾਂ ਨੇ ਗੋਹਾ ਚੱਕਤਾ, ਧਾਰਾਂ ਚੋ ਲੀਆਂ, ਗੋਹਾ ਚੱਕਤਾ। ਲਾਈਟ ਹੈ ਨਹੀਂ ਸੀ ਸਵੇਰ ਦੀ ਤੇ ਹੁਣ ਅੱਗ ਪਾਈ ਆ ਤੇ ਹੁਣ ਨਹਾਵਾਂਗੇ, ਧੋਵਾਂਗੇ। ਤੇ ਹਾਲੇ ਕੈਨੀਆਂ ਬਾਲਟੀਆਂ ਰਹਿ ਗਈਆਂ, ਮੈਂ ਕਿਹਾ ਮੈਂ ਭਿੱਜ ਜੂੰਗੀ ਉੱਥੇ ਜੇ ਮੈਂ ਧੋਤੀਆਂ। ਤੇ ਹੁਣ ਥੋੜਾ ਜਿਹਾ ਮੀਂਹ ਹਟ ਜਾਵੇ, ਫਿਰ ਧੋਨੇ ਆ। ਤੇ ਹੁਣ ਫਿਲਹਾਲ ਪਾਣੀ ਗਰਮ ਹੋ ਜਾਵੇ ਨਹਾ ਨੂਹ ਕੇ। ਤੇ ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਨਿਊ ਈਅਰ ਤੇ ਵਾਹਿਗੁਰੂ ਕਰੇ ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣ। ਬੱਦਲਵਾਈ ਬਣੀ ਹੋਈ ਆ ਪੂਰੀ। ਇੱਕਣੇ ਪੈਂਦਾ। ਹਾਂ, ਹੁਣ ਥੋੜਾ ਜਿਹਾ ਤੇਜ਼ ਹੋਇਆ ਤੀ, ਨਹੀਂ ਇੱਕਣੇ ਕਦੇ ਹਟ ਗਿਆ, ਕਦੇ ਪੈਣ ਲੱਗ ਗਿਆ, ਐਂ ਕਰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਉਹ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਤੇ ਟਾਈਮ ਤਾਂ ਪਤਾ ਨਹੀਂ ਮੈਨੂੰ ਕੀ ਹੋ ਗਿਆ, ਕਿਉਂਕਿ ਮੈਂ ਨਹਾਈ, ਨਹਾ ਕੇ ਮੈਂ ਹੀਟਰ ਮੂਹਰੇ ਬੈਠ ਗਈ ਤੇ ਵਾਲ ਵੂਲ ਸੁਕਾਏ ਆਪਣੇ। ਤੇ ਆਪਾਂ ਤਾਂ ਕਰ ਲਏ ਆਪਣੇ ਸੋਨੇ ਦੇ ਵਾਲ। ਤੇ ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਨਿਊ ਈਅਰ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਵਾਹਿਗੁਰੂ ਕਰੇ ਨਵਾਂ ਸਾਲ ਤੁਹਾਡੇ ਲਈ ਉੱਨਤੀ, ਤਰੱਕੀ ਤੇ ਤੰਦਰੁਸਤੀ ਭਰਿਆ ਹੋਵੇ, ਹਨਾ। ਤੇ ਮੇਨ ਗੱਲ ਵੀ ਸਾਰੇ ਜਣੇ ਇੱਕ ਏਮ ਬਣਾਓ ਵੀ ਆਪਾਂ ਨੇ ਜੋ ਵੀ ਖਾਣਾ, ਜੋ ਵੀ ਕਮਾਉਣਾ, ਸਾਰਾ ਉਹ ਹੱਕ ਦਾ ਹੋਵੇ, ਹਨਾ। ਆਹ ਨਵੇਂ ਸਾਲ ਤੇ ਖਾਸ ਕਰ ਮੇਰੇ ਦੁਸ਼ਮਣ ਤੇ ਕਦੇ ਕਿਸੇ ਨੂੰ ਮਾੜਾ ਨਹੀਂ ਬੋਲਣਾ। ਮੇਤੋਂ ਤਾਂ ਤੁਸੀਂ ਦੁਰਸੀਸਾਂ ਜਮਾ ਨਹੀਂ ਲੈਣੀਆਂ। ਤੇ ਮੇਰੇ ਸਾਰੇ ਭੈਣ ਭਰਾ ਮੈਨੂੰ ਪਿਆਰ ਕਰਦੇ ਆ, ਤੇ ਛੱਡ ਮੇਰੇ ਆਹ ਥੋੜੇ ਜਿਹੇ ਉਹ ਜਿਵੇਂ ਕਹਿੰਦੇ ਨਹੀਂ ਹੁੰਦੇ, ਤੁਹਾਡੇ ਆਪਣੇ ਤੇ ਤੁਹਾਡੇ ਰਿਸ਼ਤੇਦਾਰ, ਤੁਹਾਡੇ ਗੁਆਂਢੀ। ਤੇ ਮੈਨੂੰ ਮੇਰੇ ਆਹ ਸਾਲ ਦੇ ਵਿੱਚ ਹੁਣ ਮੈਨੂੰ ਤੁਸੀਂ ਦੁਖੀ ਨਹੀਂ ਕਰਨਾ ਤੇ ਮੇਰੇ ਮੂੰਹੋਂ ਕੋਈ ਵੀ ਆਪ ਨੂੰ ਦੁਰਸੀਸ ਨਹੀਂ ਲੈਣੀ। ਤੇ ਮੈਂ ਵੀ ਕੋਸ਼ਿਸ਼ ਕਰੂੰਗੀ ਵੀ ਤੁਸੀਂ ਜੋ ਮਰਜ਼ੀ ਕਰਦੇ ਕਰੀ ਜਾਓ, ਮੈਂ ਆਪਣਾ ਆਪਣਾ ਕੰਮ ਕਰਨਾ ਆ, ਠੀਕ ਆ। ਗੁੱਸਾ ਮੈਨੂੰ ਉਸ ਗੱਲ ਤੇ ਆ ਜਾਂਦਾ ਤੇ ਜਦੋਂ ਤੁਸੀਂ ਸਾਨੂੰ ਘਰੇ ਬੈਠਿਆਂ ਨੂੰ ਤੰਗ ਕਰਦੇ ਆ। ਕੋਸ਼ਿਸ਼ ਕਰਿਓ ਸਾਨੂੰ ਘਰੇ ਬੈਠਿਆਂ ਨੂੰ, ਸਾਨੂੰ ਕੰਮ ਕਰਦਿਆਂ ਨੂੰ ਤੰਗ ਨਾ ਕਰਿਓ, ਠੀਕ ਆ। ਤੇ ਹੁਣ ਆਪਾਂ ਕਰਦੇ ਆ ਨਵੇਂ ਸਾਲ ਤੇ ਕੰਮ। ਤੇ ਜਿਹੜਾ ਤੁਸੀਂ ਬਾਹਰਲਾ ਦੇਖ ਸਕਦੇ ਹੋ, ਆਪਾਂ ਨੇ ਸਾਰਾ ਸਾਫ਼ ਸੁਫ ਕਰਤਾ। ਉੱਥੋਂ ਆਪਾਂ ਨੇ ਉਹ ਵੀ ਚੱਕਤਾ, ਪੱਲੀ ਵੀ ਸੁੱਕਣੀ ਪਾਤੀ। ਮੀਂਹ ਜਿਹੜਾ ਪੈਂਦਾ ਸੀ ਤੁਸੀਂ ਦੇਖਿਆ ਸਵੇਰੇ, ਹੁਣ ਹਟ ਗਿਆ। ਤੇ ਨਹਾ ਲਏ ਧੋ ਲਏ ਆਪਾਂ, ਹੁਣ ਅੰਦਰਲਾ ਕੰਮ ਕਰਦੇ, ਅੰਦਰ ਗਾਣੇ ਚੱਲਦੇ ਆ। ਤੇ ਜੁਝਾਰ ਆਪਣਾ ਨਹਾਉਣ ਲੱਗਿਆ ਹੋਇਆ, ਮੇਨ ਗੱਲ ਵੀ ਆਪਣਾ ਜੁਝਾਰ ਨਹਾਉਣ ਲੱਗਿਆ ਹੋਇਆ। ਟਾਈਮ ਹਾਲੇ ਮਾਰਨਿੰਗ ਦਾ ਹੀ ਆ, ਸਵੇਰ ਦਾ ਹੀ ਆ, ਚੱਲ 10 ਕੁ ਵੱਜ ਗਏ ਹੋਣਗੇ, ਇਦੋਂ ਵੀ ਉੱਪਰ ਨਹੀਂ ਹੋਇਆ ਹੋਣਾ ਟਾਈਮ, ਹਨਾ। ਤੇ ਕਰਦੇ ਆ ਕੰਮ, ਆਲੂ ਵਾਲੇ ਪਰੌਂਠੇ ਬਣਾਉਂਦੇ ਆ। ਠੰਡ ਲੱਗਦੀ ਆ, ਠੰਡ ਹੈਗੀ ਵੀ ਆ, ਤਾਂ ਉਦੋਂ ਮੈਂ ਨਹਾ ਕੇ ਤਾਂ ਬਹੁਤ ਜ਼ਿਆਦਾ ਲੱਗੀ, ਹੁਣ ਥੋੜੀ ਜਿਹੀ ਉਹ ਲੱਗਦੀ ਆ ਘੱਟ। ਹੁਣ ਮੈਂ ਹੀਟਰ ਮੂਹਰੇ ਬੈਠੀ ਸੀਗੀ। ਤੇ ਕਰੀਏ ਕੰਮ ਤੇ ਰੋਜ਼-ਰੋਜ਼ ਆਪਾਂ ਤੁਹਾਨੂੰ ਮਿਲਦੇ ਰਹੀਏ। ਤੇ ਮੇਰੀਆਂ ਸਾਰੀਆਂ ਭੈਣਾਂ ਨੂੰ, ਸਾਰੇ ਮੇਰੇ ਵਿਊਅਰਸ ਨੂੰ ਮੇਰੇ ਵੱਲੋਂ ਬਹੁਤ ਸਾਰੀ ਨਵੇਂ ਸਾਲ ਦੀਆਂ ਮੁਬਾਰਕਾਂ।
ਤੇ ਸਾਰੇ ਜਾਣੇ ਤਰੱਕੀ ਕਰੋ, ਸਾਰੇ ਜਾਣੇ ਤੰਦਰੁਸਤੀ ਬਖਸ਼ੇ ਵਾਹਿਗੁਰੂ, ਹਨਾ। ਤੇ ਆਪੋ ਆਪਦਾ ਕੰਮ ਕਰੋ, ਕੰਮ ਦੇ ਵਿੱਚ ਵਿਸ਼ਵਾਸ ਰੱਖੋ। ਜਿਹੜਾ ਵੀ ਕੰਮ ਆਪਾਂ ਕਰਦੇ ਆ ਉਹਦੇ ਵਿੱਚ ਵਿਸ਼ਵਾਸ ਰੱਖੋ ਵੀ ਮੈਂ ਇਹ ਚੋਂ ਪੂਰਾ ਰੱਜ ਕੇ ਖਾ ਲੈਣਾ ਆ, ਠੀਕ ਆ। ਤੇ ਵਾਹਿਗੁਰੂ ਕਦੇ ਵੀ ਕਿਸੇ ਨੂੰ ਭੁੱਖਾ ਤਾਂ ਸੌਣ ਹੀ ਨਹੀਂ ਦਿੰਦਾ, ਚਾਹੇ ਉਹ ਕੁਛ ਵੀ ਆ, ਚਾਹੇ ਜਿਵੇਂ ਕਹਿੰਦੇ ਆਪਣੇ ਤੋਂ ਥੱਲੇ ਵੀ ਬਹੁਤ ਦੁਨੀਆ ਆ। ਤੇ ਵਾਹਿਗੁਰੂ ਨੇ ਜਦੋਂ ਆਪਾਂ ਨੂੰ ਜਿਵੇਂ ਕਹਿੰਦੇ ਸ੍ਰਿਸ਼ਟੀ ਪਹਿਲਾਂ ਸਾਜੀ ਆ, ਹਨਾ, ਜਦੋਂ ਆਪਾਂ ਨੂੰ ਜਨਮ ਦਿੱਤਾ ਆ, ਆਪਣੇ ਲਈ ਸਾਰਾ ਕੁਝ ਵਾਹਿਗੁਰੂ ਨੇ ਪਹਿਲਾਂ ਆਪਣੇ ਲਈ ਸਾਰਾ ਕੁਝ ਰੱਖਿਆ ਆ ਵੀ ਭਾਈ ਮੇਰਾ ਜਿਹੜਾ ਬੰਦਾ ਆ ਧਰਤੀ ਤੇ ਜਾ ਰਿਹਾ ਆ, ਉਹਦਾ ਸਾਰਾ ਕੁਝ ਪਹਿਲਾਂ ਹੀ ਤੈਅ ਆ ਵੀ ਇਹਨੇ ਕੀ ਖਾਣਾ ਤੇ ਕੀ ਪਹਿਨਣਾ ਆ, ਹਨਾ। ਪਹਿਲਾਂ ਹੀ ਆਪਣੇ ਜੰਮਣ ਤੋਂ ਪਹਿਲਾਂ ਕੱਪੜੇ ਥਾਪੜੇ ਨਾ ਖਾ ਲਈ, ਤੇ ਸਾਰਾ ਕੁਝ ਤੈਅ ਹੁੰਦਾ ਪਹਿਲਾਂ ਹੀ।
ਮੇਰਾ ਤਾਂ ਨਹੀਂ ਤੈਅ ਹੋਣਾ।
ਤੇ ਇਹ ਨਹੀਂ ਹੈਗਾ, ਜ਼ਰੂਰੀ ਨਹੀਂ ਹੈਗਾ ਵੀ ਕਿਸੇ ਦਾ ਵੀ ਤੈਅ ਨਾ ਹੋਵੇ,
ਮੇਰਾ ਨਹੀਂ ਹੈਗਾ।
ਇਹ ਨਹੀਂ ਹੋ ਸਕਦਾ। ਤੇਰੇ ਜੰਮਣ ਤੋਂ ਪਹਿਲਾਂ ਤੇਰੀ ਮਾਸੀ ਨੇ ਤੇਰੇ ਕੁੜਤੇ ਸਿਉਂਤੇ ਸੀ ਚਿੱਟੇ ਰੰਗ ਦੇ,
ਉਹ ਖਾਣ ਪੀਣ ਦੇ ਮਾਮਲੇ 'ਚ।
ਖਾਣ ਪੀਣ ਦਾ ਵੀ ਤੇਰਾ ਪਹਿਲਾਂ ਹੀ ਸੀ। ਹਾਏ ਕਹਿ ਤੇ ਪੁੱਛ ਕੇ ਦੇਖ ਪੰਪੀ ਵੀਰੇ ਨੂੰ, ਜਿਹੜਾ ਦੁੱਧ ਲੈ ਕੇ ਆਉਂਦਾ ਹੁੰਦਾ ਸੀ। ਹੈ ਤੇਰਾ ਦੁੱਧ ਇਹ ਜਦੋਂ ਇਹ ਹੋਇਆ ਹਸਪੀਟਲ ਦੇ ਵਿੱਚ, ਭੈਣ ਮੇਰੀ ਨੇ ਮੇਰੀ ਇੰਨੀ ਸੇਵਾ ਕਰੀ, ਵਾਹਿਗੁਰੂ ਮੇਰੀ ਭੈਣ ਨੂੰ ਜਿਵੇਂ ਕਹਿੰਦੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।
ਉਹ ਕਰ ਨਹੀਂ।
ਤੇ ਬਸ ਘਾਟ ਜਿਹੜੀ ਹੈਗੀ ਆ, ਹਨਾ, ਜਿਹੜੇ ਆਪਾਂ ਨੂੰ ਛੱਡ ਜਾਂਦੇ ਨੇ ਉਹ ਘਾਟ ਆ, ਹਨਾ। ਜੀਜਾ ਜੀ ਨਹੀਂ ਹੈਗੇ ਆਪਣੇ ਇਸ ਦੁਨੀਆ ਦੇ ਵਿੱਚ, ਤੇ ਬਹੁਤ ਯਾਦ ਆਉਂਦੀ ਆ ਜਿਹੜੇ ਛੱਡ ਜਾਂਦੇ ਨੇ, ਹਨਾ। ਤੇ ਮੇਰੇ ਤੋਂ ਕਦੇ ਵੀ ਕਿਸੇ ਦਾ ਜਿਹੜਾ ਬੰਦਾ ਛੱਡ ਗਿਆ ਨਾ, ਉਹਨੂੰ ਮੈਂ ਯਾਦ ਜਦੋਂ ਕਰਦੀ ਆ ਨਾ, ਨਾਂ ਲੈਂਦੀ ਆ, ਫਿਰ ਮੈਂ ਇਮੋਸ਼ਨਲ ਹੋ ਜਾਂਦੀ ਆ। ਜਿਵੇਂ ਮੇਰੀ ਮਾਂ ਹੋ ਗਈ, ਮੇਰੇ ਜੀਜਾ ਜੀ ਹੋ ਗਏ। ਕਦੇ ਜੀਜਾ ਜੀ ਨੇ ਜੀਜਾ ਜੀ ਵਾਲਾ ਰਿਸ਼ਤਾ ਨਹੀਂ ਸੀ ਨਿਭਾਇਆ, ਧੀਆਂ ਪੁੱਤਾਂ ਵਾਲਾ ਨਿਭਾਉਂਦੇ ਸੀਗੇ ਵੀ ਮੇਰੇ ਪੁੱਤ ਨੇ ਇਹ, ਮੇਰੀਆਂ ਧੀਆਂ ਨੇ ਇਹ, ਹਨਾ। ਤੇ ਮੇਰਾ ਇੰਨਾ ਕੁ ਜ਼ਿਆਦਾ ਪਿਆਰ ਕਰਿਆ, ਇੰਨਾ ਜ਼ਿਆਦਾ ਕਰਿਆ, ਉਸ ਟਾਈਮ ਕਰਿਆ ਜਦੋਂ ਪਰਮ ਹੋਇਆ। ਤੇ ਮੈਨੂੰ ਪਤਾ ਵੀ ਮੈਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ, ਕਿਸੇ ਵੀ ਚੀਜ਼ ਦੀ। ਜਮਾਂ ਹੀ ਮੈਨੂੰ ਆਏ ਵੀ ਮਤਲਬ ਭੈਣ ਨੇ ਵੀਡੀਓ ਦੇਖਣੀ ਆ, ਸੌਰੀ ਭੈਣੇ, ਤੁਸੀਂ ਵੀ ਨਾ ਇਮੋਸ਼ਨਲ ਹੋ ਜਿਓ, ਹਨਾ। ਤੇ ਸਾਰੀ ਚੀਜ਼ ਭੈਣ ਨੇ ਹਸਪੀਟਲ ਭੇਜਣੀ, ਜਿਵੇਂ ਆਪਾਂ ਨਾ ਡਾਈਨਿੰਗ ਟੇਬਲ ਤੇ ਨਹੀਂ ਖਾਣਾ ਲਾਉਂਦੇ, ਔਕਣ ਭੇਜਣੀ। ਮੈਨੂੰ ਅਲੱਗ ਮੰਮੀਆਂ ਸੀਗੀਆਂ ਦੋਨੇ, ਇੱਕ ਮੇਰੇ ਇੱਥੇ ਵਾਲੀ ਸੱਸ ਤੇ ਇੱਕ ਮੇਰੀ ਆਪਣੀ ਮੰਮੀ ਉੱਥੇ, ਤੇ ਇੱਕ ਹੁੰਦਾ ਹੀ ਸੀਗਾ ਕੋਈ ਨਾ ਕੋਈ ਹੋਰ ਰਿਸ਼ਤੇਦਾਰ ਆਇਆ ਹੋਇਆ, ਹਨਾ, ਜਾਂ ਡੈਡੀ ਆਏ ਹੁੰਦੇ ਸੀ ਘਰੋਂ, ਕੋਈ ਨਾ ਕੋਈ ਹੁੰਦਾ ਹੀ ਸੀਗਾ। ਇਹ ਨਹੀਂ ਇਹ ਸੀਗਾ ਵੀ ਉੱਥੇ ਹਸਪੀਟਲ ਦੇ ਵਿੱਚ ਕੋਈ ਹੋਵੇ ਨਾ, ਹੁੰਦਾ ਹੀ ਸੀਗਾ। ਤੇ ਮਤਲਬ ਤਿੰਨ ਚਾਰ ਜਾਣਿਆਂ ਦਾ ਖਾਣਾ ਪੱਕਾ ਹਸਪੀਟਲ ਆਉਣਾ ਹੀ ਆਉਣਾ ਭੈਣ ਨੇ। ਦੁਪਹਿਰੇ ਅਲੱਗ, ਸਵੇਰੇ ਅਲੱਗ, ਬ੍ਰੇਕਫਾਸਟ ਅਲੱਗ, ਲੰਚ ਅਲੱਗ, ਡਿਨਰ ਅਲੱਗ। ਜਿੰਨੇ ਦਿਨ ਮੈਂ ਹਸਪੀਟਲ ਰਹੀ, ਭੈਣ ਦਾ ਮੈਂ ਕਦੇ ਵੀ ਅਹਿਸਾਨ ਨਹੀਂ ਭੁਲਾ ਸਕਦੀ, ਕਦੇ ਵੀ ਨਾ ਮੈਂ ਦੇਣ ਦੇ ਸਕਦੀ ਹਾਂ। ਭੈਣ ਨੇ ਮੇਰਾ ਇੰਨਾ ਕੀਤਾ ਤੇ ਚਲੋ ਕਰਨਾ ਬਣਦਾ ਵੀ ਸੀ, ਮੈਂ ਉਹਨਾਂ ਦੀ ਛੋਟੀ ਭੈਣ ਸੀ, ਹਨਾ, ਛੋਟੀ ਸੀਗੀ ਮੈਂ। ਮੈਂ ਭੈਣ ਦੀ ਆਪਦੇ ਬੱਚਿਆਂ ਵਰਗੀ ਆ, ਹਨਾ। ਕਦੇ ਵੀ ਭੈਣ ਨੇ ਕਦੇ ਵੀ ਨਹੀਂ, ਮੈਂ ਹੁਣ ਵੀ ਫੋਨ ਮਾਰਦਾ ਨਾ, ਭੈਣ ਮੈਨੂੰ ਆਹ ਚੀਜ਼ ਚਾਹੀਦੀ ਆ, ਕਦੇ ਕਮੀ ਨਹੀਂ ਆਉਣ ਦਿੱਤੀ, ਕਦੇ ਵੀ। ਜੇ ਮੈਂ ਬੈਠੀ ਆ ਤੇ ਫੋਨ ਮਾਰਦਾ ਨਾ, ਭੈਣੇ ਖੰਨੇ ਮਾਰਕੀਟ ਦੇ ਵਿੱਚ ਆਹ ਸੂਟ ਪਿਆ, ਮੈਂ ਆਹ ਲੈਣਾ, ਮੈਨੂੰ ਪਸੰਦ ਆ, ਮੈਨੂੰ ਪਤਾ ਵੀ ਉਹ ਮੈਨੂੰ 2 ਘੰਟੇ ਦੇ ਵਿੱਚ ਵਿੱਚ ਆ ਜਾਊਗਾ।
ਇਹੋ ਜਿਹਾ ਭੈਣਾਂ ਭੈਣਾਂ ਦਾ ਪਿਆਰ ਹੋਣਾ ਚਾਹੀਦਾ। ਮੇਰੀ ਭੈਣ ਮੈਨੂੰ ਇੰਨਾ ਪਿਆਰ ਕਰਦੀ ਹੈ ਤੇ ਹੋਰ ਵੀ ਸਾਰੀਆਂ ਕਰਦੀਆਂ ਨੇ, YouTube ਵਾਲੀਆਂ ਸਾਰੀਆਂ ਭੈਣਾਂ ਮੈਨੂੰ ਬਹੁਤ ਪਿਆਰ ਕਰਦੀਆਂ ਨੇ। ਤੇ ਚਲੋ ਜੀ, ਹੁਣ ਆਪਾਂ ਰੋਟੀ ਬਣਾਉਣੀ। ਮੈਂ ਵੇਟ ਕਰਦੀ ਸੀ, ਮੈਂ ਜੁਝਾਰ ਨੇ ਨਹਾ ਕੇ ਆਉਣਾ ਤੇ ਨਾਲੇ ਆ ਕੱਪੜੇ ਜੇ ਚੱਕੀਏ, ਨਵਾਂ ਸਾਲ ਆ, ਹੁਣ ਇਹ ਸੁੱਕ ਗਏ। ਮੈਂ ਸ਼ਾਲ ਟੰਗਤਾ ਉੱਥੇ ਆਪਦੇ ਵਾਲਾਂ ਚੋਂ ਕੱਢ ਕੇ, ਤੇ ਨਾਲ ਮੈਂ ਵਾਲ ਇਕੱਠੇ ਕਰ ਲਵਾਂ ਤੇ ਨਾਲ ਮੈਂ ਰੋਟੀ ਬਣਾ ਲਵਾਂ। ਤੁਸੀਂ ਵੀਡੀਓ ਨਾਲ ਜੁੜੇ ਰਹੋ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਹੈਪ ਕਰ ਦਿਓ ਤੇ ਆਪਣਾ ਪਿਆਰਾ ਜਿਹਾ ਕਮੈਂਟਸ ਜ਼ਰੂਰ ਕਰਿਓ। ਹੈਪੀ ਨਿਊ ਇਅਰ ਜ਼ਰੂਰ ਬੋਲਿਓ ਸਾਰੀ ਫੈਮਿਲੀ ਨੂੰ ਮੇਰੀ ਨੂੰ, ਮੇਰੇ ਵੱਲੋਂ ਤੇ ਮੇਰੀ ਸਾਰੀ ਫੈਮਿਲੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਨਿਊ ਇਅਰ। ਲਓ ਜੀ, ਆਪਾਂ ਖਾਵਾਂਗੇ ਆਲੂਆਂ ਵਾਲਾ ਪਰੌਂਠਾ ਨਾਲ ਮੱਖਣ। ਦਹੀਂ ਅੰਦਰ ਪਿਆ ਡੋਂਗੇ 'ਚ, ਦਹੀਂ ਨਹੀਂ ਖਾਵਾਂਗੇ ਕਿਉਂਕਿ ਠੰਡ ਲੱਗਦੀ ਆ। ਤੇ ਲੈ ਆਵਾਂ
ਲੱਸੀ ਪੀ ਲਓ।
ਲੱਸੀ? ਲੱਸੀ ਲੈ ਆਉਣੀ ਆ, ਲੱਸੀ ਲੈ ਕੇ ਆਈ ਮੈਂ। ਲਓ ਜੀ, ਆਪਾਂ ਲੈ ਆਂਦੀ ਲੱਸੀ। ਠੀਕ ਆ ਜੀ, ਖੁਸ਼? ਮੈਂ ਲੱਸੀ ਪੀਉ, ਤੁਸੀਂ ਪੀਤਾ ਪਾਣੀ। ਝੂਠ ਬੋਲਦੇ ਆ ਤਾਂ ਪਾਣੀ ਪੀਂਦੇ ਬੈਠੇ। ਕਿਵੇਂ ਲੱਗੇ ਪਰੌਂਠੇ ਆਲੂਆਂ ਵਾਲੇ?
ਬਹੁਤ ਵਧੀਆ।
ਚਲੋ ਧੰਨਵਾਦ ਤੁਹਾਡਾ, ਮੇਰੀ ਬਣਾਈ ਹੋਈ ਚੀਜ਼ ਤੁਹਾਨੂੰ ਪਸੰਦ ਆ ਜਾਂਦੀ ਹੈ। ਲਓ ਭੈਣੇ, ਤੁਸੀਂ ਵੀ ਖਾ ਲਓ ਸਾਰੇ ਜਾਣੇ ਆਲੂਆਂ ਵਾਲੇ ਪਰੌਂਠੇ। ਲਓ ਜੀ, ਰੋਟੀ ਆਪਾਂ ਖਾ ਲਈ। ਰੋਟੀ ਖਾ ਕੇ ਫੇਰ ਆਪਾਂ ਬੈਠ ਗਏ ਹੀਟਰ ਮੂਹਰੇ। ਠੰਡ ਬਹੁਤ ਆ, ਪਤਾ ਨਹੀਂ ਮੈਨੂੰ ਇਹ ਲੱਗੀ ਜਾਂਦੀ ਆ, ਪਤਾ ਨਹੀਂ ਹੈਗੀ ਆ। ਇਹ ਕਹਿੰਦੇ ਹੈਗੀ ਆ ਠੰਡ ਬਾਹਰ। ਮੈਂ ਤਾਂ ਉਦੋਂ ਦੀ ਬਾਹਰ ਗਈ ਆ ਜਦੋਂ ਸਵੇਰੇ ਪਹਿਲਾਂ ਵੀਡੀਓ ਬਣਾਉਂਦੀ ਫਿਰਦੀ ਸੀਗੀ, ਮੈਂ ਮੁੜ ਕੇ ਨਹੀਂ ਬਾਹਰ ਗਈ। ਕੰਮ ਕੁੰਮ ਕਰਕੇ ਆਪਾਂ ਆਪਦਾ ਅੰਦਰ ਆ ਗਏ ਤੇ ਅੱਜ ਸਾਰਾ ਕੰਮ ਲੇਟ ਹੋ ਗਿਆ। ਲੇਟ ਕਰਿਆ ਬਿਜਲੀ ਵਾਲਿਆਂ ਨੇ ਜਿਹੜੀ ਲਾਈਟ ਭਜਾਈ ਆ, ਹਨਾ। ਸਵੇਰੇ ਅੱਜ ਪਤਾ ਕੀ ਹੋਇਆ, ਸਾਡੇ ਨਾ ਪਸ਼ੂਆਂ ਵਾਲੇ ਉਹ ਨਹੀਂ ਹੈਗਾ, ਇਨਵਰਟਰ ਨਹੀਂ ਹੈਗਾ। ਵੀ ਨਵੇਂ ਸਾਲ ਦੇ ਵਿੱਚ ਇੱਕ ਇਹ ਕੰਮ ਜ਼ਰੂਰੀ ਕਰਾਓ, ਹਨਾ।
ਹਾਂਜੀ।
ਹੁਣ 26 26 ਚ ਹੋ ਜਾਣਾ ਚਾਹੀਦਾ, ਕਿਤੇ 27 ਨਾ ਚੜਾ ਦਿਓ ਹਾਂਜੀ ਕਹਿ ਕੇ।
26 ਚੜ ਗਿਆ।
ਲੋ, 26 ਚੜੇ ਨੂੰ ਕਈ ਘੰਟੇ ਹੋ ਗਏ, ਤੁਹਾਨੂੰ ਪਤਾ ਹੀ।
ਸਾਰਿਆਂ ਨੂੰ ਹੈਪੀ ਨਿਊ ਇਅਰ ਜੀ।
ਸੁਣ ਲਓ ਜੀ, ਸਾਰਿਆਂ ਨੂੰ ਹੈਪੀ ਨਿਊ ਇਅਰ। ਪੈਨ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਹੈਪੀ ਨਿਊ ਇਅਰ। ਠੰਡ ਤੋਂ ਬਚ ਕੇ ਰਹੋ। ਕਿੱਥੇ ਕਿੱਥੇ ਭਾਰੀ ਮੀਂਹ ਪਿਆ, ਕਿੱਥੇ ਕਿੱਥੇ ਹਲਕਾ ਪਿਆ, ਕਮੈਂਟਾਂ 'ਚ ਜ਼ਰੂਰ ਦੱਸਿਓ।
ਕਿਹਨੇ ਕਿਹਨੇ ਤੱਕੜੀ ਲੈ ਕੇ ਜੋਖਿਆ ਭਾਰਾ ਹੌਲਾ ਮੀਂਹ?
ਮੀਂਹ ਪਿਆ ਹੀ ਨਹੀਂ ਔਖਾ ਆਇਆ ਤਾਂ
ਡੈਡੀ ਕਿਹਨੂੰ ਪਤਾ?
ਮੀਂਹ ਥੋੜਾ ਹੀ ਪਿਆ, ਉਹਨਾਂ ਨਹੀਂ ਪਿਆ ਹੈਗਾ ਮੀਂਹ,
ਹੱਲੇ ਨਾ ਦੀ।
ਟਰਾਲੀ ਵਾਲੇ ਨੂੰ ਪਤਾ।
ਉਹਨਾਂ ਨਹੀਂ ਪਿਆ ਹੈਗਾ, ਥੋੜਾ ਜਿਹਾ ਹੀ ਪਿਆ।
ਮੀਂਹ ਕਣੀਆਂ ਮਗਰੋਂ ਗਿਰੀਆਂ, ਲਾਈਟ ਪਹਿਲਾਂ ਭੱਜ ਗਈ।
ਹੋਰ ਮੈਂ ਮਿੱਠੀ ਦੀ ਧਾਰ ਰਾਤ ਆਪਣੀ, ਤੁਹਾਨੂੰ ਪਤਾ ਮਿੱਠੀ ਖੜੀ ਨਹੀਂ ਹੈਗੀ।
ਮੈਂ ਤਾਂ ਫੋਨ ਲੈ ਕੇ ਕੋਲ।
ਸਵੇਰੇ ਵਧੀਆ ਹੈ, ਫੋਨ ਨਾਲੇ ਲੈ ਕੇ ਚੱਕ ਕੇ। ਤੇ 4:30 ਵਜੇ ਮੈਂ ਉੱਠੀ, ਜਾਣੀ ਕਿ 5:05 ਤੇ ਮੈਂ ਮਿੱਠੀ ਦੀ ਧਾਰ ਚੋਤੀ ਸੀਗੀ। ਚੋ ਕੇ ਉਸ ਤੋਂ ਬਾਅਦ ਉੱਠੀ ਤੇ ਜਦ ਹੀ ਲਾਈਟ ਚਲੀ ਗਈ, ਹਨਾ।
ਹਾਂ।
ਉੱਥੇ ਹੀ ਸੀਗੀ ਮੈਂ ਜਦ ਹੀ ਲਾਈਟ ਇਹਨਾਂ।
ਯਾਰ ਅਨਮੋਲ ਦੀ ਅੱਧੀ ਧਾਰ ਚੋਤੀ ਦੀ।
ਹਾਂ, ਅਨਮੋਲ ਦੀ ਅੱਧੀ ਕੁ ਧਾਰ ਚੋਤੀ ਸੀਗੀ ਜਾਨੂੰ ਇਹਨਾਂ ਨੇ, ਮੈਂ ਇੱਧਰ ਆ ਗਈ ਸੀ, ਮੂੰਹ ਮਾ ਧੋਣ ਲੱਗ ਗਈ ਉੱਠ ਕੇ। ਮੈਂ ਕਿਹਾ ਵੀ ਚੱਲ ਚਾਹ ਬਣਾਈਏ ਹੁਣ, ਤੇ ਬਿਨਾਂ ਚਾਹ ਪੀਤੇ ਅੱਜ ਮੈਂ ਧਾਰ ਚੋਈ। ਜਿੱਦਣ ਰਾਤ ਨੂੰ ਮਿੱਠੀ ਖੜਦੀ ਨੀ ਗੀ, ਸ਼ਾਮ ਨੂੰ ਫੇਰ ਮੈਂ ਬਿਨਾਂ ਮੂੰਹ ਧੋਤੇ ਚਾਹ ਜਿਹੜੀ ਆ ਧਾਰ ਚੋਣੀ ਆ ਮਿੱਠੀ ਦੀ, ਹਨਾ, ਫੇਰ ਮੈਂ ਆ ਕੇ ਚਾਹ ਪੀਨੀ ਆ। ਨਹੀਂ, ਮੈਂ ਸਭ ਤੋਂ ਪਹਿਲਾਂ ਆਪਦਾ ਮੂੰਹ ਧੋ ਕੇ ਪਹਿਲਾਂ ਮੈਂ ਚਾਹ ਪੀਣੀ ਹੁੰਦੀ ਆ, ਉਸ ਤੋਂ ਬਾਅਦ ਕੰਮ ਲੱਗਦੀ ਆ। ਅੱਜ ਮੈਂ ਬਿਨਾਂ ਚਾਹ ਤੋਂ ਜਿਹੜਾ ਕੰਮ ਲੱਗੀ, ਉਹ ਵੀ ਮਿੱਠੀ ਨੇ। ਚਲੋ ਕੋਈ ਗੱਲ ਨਹੀਂ, ਮਿੱਠੀ ਆਪਣਾ ਹੀ ਬੱਚਾ ਆ, ਮਿੱਠੀ ਮੇਰਾ ਬੱਚਾ ਆ। ਮੈਂ ਮਿੱਠੀ ਨੂੰ ਨਹੀਂ ਘੂਰਨ ਦਿੰਦੀ, ਇਹ ਲੁਸਨ ਨੂੰ ਨਹੀਂ ਘੂਰਨ ਦਿੰਦੇ ਮੈਨੂੰ। ਉਹ ਕਹਿੰਦੇ ਨੇ ਉਹ ਮੇਰੀ ਆ, ਮਿੱਠੀ ਮੇਰੀ ਆ, ਇਹ ਪਰੀ ਵੀ ਮੇਰੀ ਆ। ਹੁਣ ਤਾਂ ਹੁਣ ਪਰੀ ਦੇ ਵੀ ਆਪਾਂ ਅੱਖ ਧਰ ਲੈਣੀ ਆ ਵੀ ਹੁਣ ਪਰੀ ਮੇਰੀ ਆ, ਠੀਕ ਆ। ਪਰੀ ਵੀ ਮੇਰੀ, ਲਾਡੋ ਵੀ ਮੇਰੀ, ਖੁਸ਼ੀ ਵੀ ਮੇਰਾ, ਮਿੱਠੀ ਵੀ ਮੇਰੀ। ਤੇਰੇ ਅਨਮੋਲ ਤੇ ਆਪਦਾ ਰੱਖ ਲਾ ਲੂਸਨ ਨੂੰ, ਠੀਕ ਆ।
ਕਰਮਾਂ ਵਾਲੀਆਂ ਨੇ।
ਹੁਸਨ ਤੇਰੇ ਦੀ ਨੇਰੀ ਦਾ ਝੁੱਲ ਗਈ ਜਿੱਦਾਂ
ਪੁਰੇ ਵਰਗੀ।
ਹੁਸਨ ਤੇਰੇ ਦੀ ਨੇਰੀ ਪੂਰੇ ਵਰਗੀ। ਮੈਂ ਗਾਣਾ 2-3 ਦਿਨ ਹੋ ਗਏ ਸੁਣਿਆ ਨੀਗਾ, ਪਰਮ ਨੇ ਵੀ ਨਹੀਂ ਲਾਇਆਗਾ।
ਤੇਰੇ ਜਿਹੀ ਕਬੂਤਰੀ ਆ ਬਹੁਤ ਪਿੱਛੇ।
ਪਰੌਠੇ ਖਾ ਕੇ ਉਹਨੇ ਇਸ ਤੇ ਆ ਦੇਖ ਲੋ ਕੀ ਕਹਿੰਦੇ ਨੇ, ਆ ਦੇਖ ਲੋ ਤੁਹਾਡਾ ਭਾਈ ਕਿੱਡਾ ਸਾਊ ਆ। ਆਏ ਹਾਏ, ਮੈਨੂੰ ਕਹਿੰਦਾ ਤੇਰੇ ਜਿਹੀਆਂ ਕਬੂਤਰੀਆਂ ਬਹੁਤ ਪਿੱਛੇ ਸੀ। ਕਬੂਤਰੀਆਂ ਨਹੀਂ, ਉਹ ਬੜੇ ਬੜੇ ਹਾਥੀ ਵੀ ਸੀਗੇ, ਕੱਲੀਆਂ ਕਬੂਤਰੀਆਂ ਨਹੀਂ। ਉਹ ਤਾਂ ਸਭ ਨੂੰ ਵੀ ਪਤਾ ਵੀ ਤੇਰੇ ਪਿੱਛੇ
ਹਾਥੀ, ਮਗਰਮੱਛ, ਘੋੜੇ, ਗਧੇ।
ਬਹੁਤ ਕੁਛ ਸੀ।
ਡੈਡੀ ਤੈਨੂੰ ਸਾਡੇ ਵਰਗੀ ਮੰਮੀ ਲੱਭਣੀ ਨਹੀਂ।
ਘੋੜੇ ਘੋੜੇ। ਆਦੇ ਵੀਰੇ ਨੇ ਕਮੈਂਟ ਕਰਿਆ, ਹੁਣ ਵੀਰਾ ਪਤਾ ਕੀ ਕਹਿੰਦਾ? ਕਹਿੰਦਾ ਉਨੀ ਤਾਂ ਜੁਗਨੀ ਮਸ਼ਹੂਰ ਨਹੀਂ ਜਿੰਨੀ ਕਾਟੋ ਮਸ਼ਹੂਰ ਕਰਤੀ। ਕਾਟੋ ਲੱਛਣ ਇਹੋ ਜਿਹੇ ਕਰੇ, ਕਾਟੋ ਨੇ ਲੱਛਣੇ 26 ਐ ਚ 25 ਚ ਇਦਾਂ ਦੇ ਕਰੇ। ਹੁਣ ਤਾਂ ਹੀ ਤਾਂ ਮੈਂ ਰਿਕੁਐਸਟ ਕਰੀ ਆ ਵੀ ਮੇਰੀ ਰਿਕੁਐਸਟ ਆ ਭਾਈ, ਸਾਨੂੰ ਘਰੇ ਬੈਠਿਆਂ ਨੂੰ ਤੰਗ ਨਾ ਕਰਿਓ। ਫੇਰ ਅਸੀਂ ਤੁਹਾਨੂੰ, ਹੁਣ ਮੈਨੂੰ ਇੰਨੇ ਸਾਲ ਹੋ ਗਏ YouTube ਤੇ ਆਈ ਨੂੰ, ਮੈਂ ਕਦੇ ਕਿਸੇ ਦਾ ਨਾਂ ਨਹੀਂ ਲਿਆ ਕਦੇ ਵੀ। ਮੈਂ ਆਹ ਕੀ ਵਾਲ ਚੇਪੇ ਜਿਹੇ ਗਏ, ਜਿਵੇਂ ਗੰਜਾ ਜਿਹਾ ਹੁੰਦਾ ਬੰਦਾ। ਬਈ ਮੈਂ ਕਦੇ ਕਿਸੇ ਦਾ ਨਾਂ ਨਹੀਂ ਲਿਆ ਸੀਗਾ, ਬਈ ਸਿਰਫ ਔਰ ਸਿਰਫ ਆਪਦਾ ਕੰਮ ਕਰਨਾ ਤੇ ਵੀਡੀਓ ਪਾਉਣੀ ਤੇ ਵੀਡੀਓ ਪਾ ਕੇ ਬਸ ਆਪਦਾ ਹਨਾ ਆਪਦਾ ਕੰਮ ਕਰਨਾ, ਆਪਦੇ ਕੰਮ ਵੱਲ ਧਿਆਨ ਰੱਖਣਾ। ਜਦ ਹੁਣ ਹਟਦੇ ਨਹੀਂ ਹੈਗੇ, ਪੰਗੇ ਲੈਂਦੇ ਆ, ਕਾਟੋ ਪੰਗੇ ਲੈਂਦੇ।
ਕਾਟੋ ਭਾਈ ਐਤਕੀ ਤੋੜੀਆ ਵਧੀਆ ਜੰਮਿਆ, ਫੁੱਲ ਵਧੀਆ ਕਿਨੇ ਤਾਂ ਮੇਲਦੀ ਆ।
ਕਾਟੋ ਤੋੜੀਆ ਬਹੁਤ ਖਾਂਦੇ ਆ ਬਾਹਰ। ਕਾਟੋ ਜਿਹੜਾ ਆਪਾਂ ਨੇ ਉਹ ਤੋੜੀਆ ਬੀਜਿਆ ਸੀ ਨਾ, ਉਹਦਾ ਸਾਰਾ ਬਾਹਰ ਸਿੱਟਿਆ ਹੋਇਆ, ਬਹੁਤ ਖਾਂਦੇ।
ਅੱਜ ਮੁੱਠੀ ਦਾਣਿਆਂ ਦੀ ਪਾ ਦੋ।
ਤੇ ਹੁਣ ਤੇਲ ਵੀ ਲਾਉਣਾ ਇਹਨਾਂ ਨੂੰ, ਦਾਣੇ ਹੁਣ ਪਾ ਹੋਇਆ ਕਰਨਗੇ। ਹੁਣ ਉਹਨਾਂ ਨੂੰ ਹੁੰਦਾ ਨਹੀਂ ਅੱਜ ਕੱਲ੍ਹ ਕਬੂਤਰਾਂ ਨੂੰ, ਜਾਨਵਰਾਂ ਨੂੰ, ਕਾਟੋਆਂ ਨੂੰ ਕੁਛ ਖਾਣ ਨੂੰ। ਚਾय ਹਾਜ਼ਰ ਹੈ, ਚਾਹ ਹਾਜ਼ਰ ਹੈ, ਗਰਮਾ ਗਰਮ ਚਾਹ ਪੀ ਲਓ ਭਾਈ ਸਾਰੇ ਜਾਣੇ। ਤੇ ਵੀਰਾ ਕਹਿੰਦਾ ਮੈਂ ਮਿਲਣਾ ਆ ਵੀਰੇ, ਵੀਰਾ ਕਹਿੰਦਾ ਕੰਟੈਕਟ ਮੀ। ਵੀਰੇ ਤੁਸੀਂ ਨਾ ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਦਿਓ, ਇੰਸਟਾਗ੍ਰਾਮ ਆਈਡੀ ਹੈਗੀ ਆਪਣੀ ਆ ਜੁਝਾਰ ਵਲੌਗਸ, ਠੀਕ ਆ ਜੀ। ਤੇ ਮੈਂ ਸ਼ਾਰਟ ਵੀਡੀਓ ਪਾਈ ਹੋਈ ਆ, ਉਹਦੇ ਉੱਪਰ ਵੀ ਲਿਖ ਕੇ ਆਉਂਦਾ।
ਸਿਰ ਤੇ ਟੋਪੀ ਟਾਪੀ ਲੈ ਲਾ।
Jujhar vlogs, JUJHAR 4, ਠੀਕ ਹੈ ਜੀ। ਜੁਝਾਰ ਵਲੌਗਸ ਆਪਣੀ ਇੰਸਟਾਗ੍ਰਾਮ ਆਈਡੀ ਹੈ, ਤੁਸੀਂ ਉਹਦੇ ਤੇ ਮੈਸੇਜ ਕਰ ਦਿਓ। ਤੇ ਇਦਾਂ ਹੀ ਆਪਣੀਆਂ ਬਹੁਤ ਸਾਰੀਆਂ ਭੈਣਾਂ ਨੇ ਜਿਨ੍ਹਾਂ ਨੇ ਮੈਸੇਜ ਕੀਤਾ ਤੇ ਮੇਰੇ ਨਾਲ ਗੱਲਬਾਤ ਕਰਦੀਆਂ ਨੇ, ਤੇ ਉਹਨਾਂ ਕੋਲੇ ਆਪਣਾ WhatsApp number ਵੀ ਚਲੇ ਗਿਆ। ਤੁਸੀਂ ਇਹਨਾਂ ਦਾ ਨੰਬਰ ਮੰਗਦੇ ਹੋ ਤੇ ਤੁਹਾਨੂੰ ਨੰਬਰ ਮਿਲ ਜੂਗਾ, ਆਪਾਂ ਇਦਾਂ ਵੀਡੀਓ 'ਚ ਨਹੀਂ ਦੇ ਸਕਦੇਗੇ, ਤੇ ਨੰਬਰ ਤੁਹਾਨੂੰ ਇੰਸਟਾਗ੍ਰਾਮ ਤੇ ਮਿਲ ਜੂਗਾ, ਠੀਕ ਹੈ ਜੀ। ਇਹਨਾਂ ਨਾਲ ਗੱਲ ਕਰ ਲੈਣਗੇ, ਇਹ ਤੁਸੀਂ ਇਹਨਾਂ ਨਾਲ ਗੱਲ ਕਰ ਲਿਓ, ਠੀਕ ਹੈ ਜੀ। ਤੇ ਵੀਰਾ ਕਹਿੰਦਾ ਮਾਸੜ ਜੀ, ਯਾਰ ਯਾਰ ਕਹੀਂ ਕਿ ਮਾਸੜ ਜੀ ਸਤਿ ਸ੍ਰੀ ਅਕਾਲ ਕਹੀਂ।
ਹਾਂ। ਮਾਸੜ ਜੀ ਸਤਿ ਸ੍ਰੀ ਅਕਾਲ।
ਮਾਸੀ ਨੂੰ ਵੀ ਬੁਲਾ ਹੁਣ, ਮਾਸੀ।
ਮਾਸੀਆਂ, ਮੇਰੀਆਂ ਸਾਰੀਆਂ ਮਾਸੀਆਂ ਨੂੰ ਸਤਿ ਸ੍ਰੀ ਅਕਾਲ।
ਸਾਰੇ ਮਾਸੜਾਂ ਨੂੰ ਵੀ ਕਹਦੇ,
ਸਾਰੇ ਮਾਸੜਾਂ ਨੂੰ ਤੇ ਸਤਿ ਸ੍ਰੀ ਅਕਾਲ।
ਮੇਰੀਆਂ ਸਾਰੀਆਂ ਭੈਣਾਂ ਨੂੰ। ਫਿਰ ਮਾਸੜ।
ਮੀਂਹ ਮੀਂਹ ਪੈ ਕੇ ਤਾਂ ਠੰਡ ਵੱਧ ਗਈ।
ਮੀਂਹ ਪੈ ਕੇ ਠੰਡ ਵਧੀਆ। ਸੱਚੀ ਦੱਸਿਓ ਵੀ ਕਿੱਥੇ ਕਿੱਥੇ ਵੱਧ ਮੀਂਹ ਪਿਆ?
ਹਵਾ
ਸਾਡੇ ਤਾਂ ਥੋੜਾ ਹੀ ਪਿਆ, ਉਹੀ ਬਸ ਉਹਨਾਂ ਕੁ ਟਾਈਮ ਸੀਗਾ ਜਿੰਨਾ ਕੁ ਟਾਈਮ ਮੈਂ
ਯਾਰ ਬੱਦਲ ਦਾ ਬਹੁਤ ਹੀ 7 ਵਜੇ ਦਿਨ ਚੜਿਆ,
ਇੰਨਾ ਬਿਜਲੀ ਲਸ਼ਕਦੀ ਘੋਰਦੀ ਸੀਗੀ ਬਾਹਲੀ ਜ਼ਿਆਦਾ।
ਕਾਲੀ ਘਟਾ ਤੀ।
ਹਾਂ, ਅੱਜ ਦਿਨ ਵੀ ਹੈ ਨਾ ਉਹ ਹਨੇਰਾ ਹਨੇਰਾ ਸੀਗਾ, ਬਹੁਤ ਬੱਦਲ ਸੀ।
ਚਲੋ ਜੀ, ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ, ਖੁਸ਼ੀਆਂ ਖੇੜੇ ਚੜਿਆ ਹੋਵੇ ਦਿਨ ਵਧੀਆ, ਤਰੱਕੀਆਂ ਕਰੋ, ਜਵਾਨੀਆਂ ਮਾਣੋ, ਕੰਮ ਕਾਰ 'ਚ ਵਾਧਾ ਹੋਵੇ, ਮਹਾਰਾਜ ਤੰਦਰੁਸਤੀ ਦੇਵੋ।
ਹਾਂ, ਸਾਰੇ ਜਾਣੇ ਬਿਜ਼ੀ ਰਹੋ। ਹਾਂ, ਸਾਰੇ ਜਾਣੇ ਬਿਜ਼ੀ ਰਹੋ ਕੰਮ ਦੇ ਵਿੱਚ ਬਿਜ਼ੀ। ਜਦੋਂ ਆਪਾਂ ਬਿਜ਼ੀ ਰਹਿੰਦੇ ਆ ਨਾ, ਆਪਦੇ ਕੰਮ ਦੇ ਵਿੱਚ ਮਸਤ ਰਹਿੰਦੇ ਆ, ਆਪਣੇ ਕੋਲੇ ਕੰਮ ਹੁੰਦਾ ਆ, ਆਪਾਂ ਨੂੰ ਆਲਾ ਦਵਾਲਾ ਨਾ ਕੁਛ ਸੁਣਦਾ ਨਾ ਕੁਛ ਦੀਂਦਾ, ਆਪਾਂ ਆਪਦੇ ਕੰਮ ਦੇ ਵਿੱਚ ਮਸਤ ਮਗਨ ਰਹਿੰਦੇ ਆ।
ਬਿਮਾਰੀ ਵੀ ਭੁੱਲ ਜਾਂਦਾ ਅਗਲਾ।
ਹਾਂ, ਬਿਮਾਰੀ ਮੈਂ ਤੁਸੀਂ ਯਕੀਨ ਮੰਨੋ, ਇੱਕ ਆਪਣਾ ਯੂਟਿਊਬਰ ਨੇ, ਉਹਨਾਂ ਦੇ ਹਨਾ ਹਸਬੈਂਡ ਨੇ ਬਿਮਾਰ ਨੇ, ਉਹਨਾਂ ਨੂੰ ਲੀਵਰ ਦੀ ਪ੍ਰੋਬਲਮ ਆ ਹਨਾ। ਚਲੋ ਵਾਹਿਗੁਰੂ ਦੀ ਕਿਰਪਾ, ਹੁਣ ਤਾਂ ਉਹ ਠੀਕ ਨੇ ਹਨਾ, ਹਸਪੀਟਲ 'ਚ ਨੇ ਉਹ, ਠੀਕ ਆ ਵੀਰਾ ਹੁਣ ਹਨਾ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਆ। ਸੇਮ ਪ੍ਰੋਬਲਮ ਮੈਨੂੰ ਸੀਗੀ ਲੀਵਰ ਦੀ, ਮੈਂ ਦਿਲ ਤੇ ਹੀ ਨਹੀਂ ਲਾਈ ਗੱਲ। ਮੈਂ ਅੱਜ ਵੀ ਹੁਣ ਜਦੋਂ ਮੈਂ ਹਨਾ ਮੈਂ ਪਰਮ ਨੂੰ ਕਿਹਾ, ਮੈਂ ਕਿਹਾ ਸੇਮ ਪ੍ਰੋਬਲਮ ਮੈਨੂੰ ਸੀ ਵੀ ਜੇ ਮੈਂ DMC ਚੱਲ ਜਾਂਦੀ ਹਨਾ, ਕਹਿੰਦਾ ਮਾਰ ਦਿੰਦੇ ਭਰਾਵਾ ਤੈਨੂੰ ਉੱਥੇ DMC ਵਾਲੇ ਮਾਰ ਦਿੰਦੇ ਕਹਿੰਦੇ ਤੈਨੂੰ। ਨਾ ਮੈਂ ਗੱਲ ਦਿਲ ਤੇ ਲਾਈ।
ਖਤਰਾ ਤਾਂ ਠੀਕ ਆ ਪਰ
ਖਤਰਾ ਬਹੁਤ ਸੀ। ਇਹ ਮੈਨੂੰ ਰਾਤਾਂ ਨੂੰ ਉੱਠ ਉੱਠ ਕੇ ਦੇਖਦੇ ਹੁੰਦੇ ਸੀ ਵੀ ਬੱਬੂ ਹੈਗੀ ਵੀ ਕਿ ਸੁੱਤੀ ਪਈ ਰਹਿ ਗਈ। 2025 2024 ਮੇਰੇ ਤੇ ਬਹੁਤ ਮਾੜਾ ਚੜਿਆ ਸਾਡੇ ਤੇ 2 ਸਾਲ। 24 ਚ ਤਾਂ ਮੈਂ ਪੂਰਾ ਸਾਰਾ ਸਾਲ ਬਿਮਾਰ ਹੀ ਰਹੀ। ਮੈਂ ਡੇਲੀ ਵੀਡੀਓ ਬਣਾ ਕੇ ਪਾਉਂਦੀ ਸੀ, ਕਦੇ ਰੋਂਦੀ ਨਹੀਂ ਸੀ, ਕਦੇ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ। ਮੇਰੇ ਬਹੁਤ ਸਾਰੇ ਵਿਊਅਰਸ ਨੇ ਜਿਹੜੇ ਮੇਰੇ ਨਾਲ ਲਗਾਤਾਰ ਜੁੜੇ ਹੋਏ ਨੇ, ਕਿਸੇ ਨੂੰ ਇਹ ਨਹੀਂ ਪਤਾ ਵੀ ਮੈਂ ਬਿਮਾਰ ਸੀ। ਸਿਰਫ ਔਰ ਸਿਰਫ ਜਿਹੜੇ ਮੇਰੇ ਨਾਲ ਗੱਲ ਕਰਦੇ ਸੀ ਉਹਨਾਂ ਨੂੰ ਪਤਾ ਮੈਂ ਬਿਮਾਰ ਆ। ਜਿਨ੍ਹਾਂ ਨੇ ਕਦੇ ਮੇਰੇ ਨਾਲ ਗੱਲ ਨਹੀਂ ਨਾ ਕਰੀ, ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਮੈਨੂੰ ਕੀ ਬਿਮਾਰੀ ਸੀ। ਬਹੁਤ ਸਾਰੀਆਂ ਮੇਰੀਆਂ ਪਿੱਛੇ ਜਾ ਕੇ ਵੀਡੀਓ ਦੇਖਿਓ, ਅਪ੍ਰੈਲ ਮਈ ਵਾਲੀਆਂ ਵੀਡੀਓ ਜਾ ਕੇ ਦੇਖਿਓ ਤੁਸੀਂ, ਉਹਨਾਂ ਦੇ ਵਿੱਚ ਬਹੁਤ ਸਾਰੇ ਕਮੈਂਟ ਆਏ ਨੇ ਵੀ ਭੈਣੇ ਤੁਹਾਨੂੰ ਕੀ ਬਿਮਾਰੀ ਆ, ਭੈਣੇ ਤੁਹਾਨੂੰ ਕੀ ਬਿਮਾਰੀ। ਅੱਜ ਮੇਰੇ ਤੋਂ ਦੱਸਿਆ ਗਿਆ ਤੁਹਾਨੂੰ।
ਮੈਨੂੰ ਲੀਵਰ ਦੀ ਬਿਮਾਰੀ ਸੀ, ਮੇਰਾ ਲੀਵਰ ਡੈਮੇਜ ਵਾਂਗੂ ਹੀ ਹੋ ਗਿਆ ਸੀਗਾ, ਹਨਾ। ਪਰ ਮੈਂ ਕੰਮ ਕਰਦੀ ਤਾਂ ਸੀਗੀ, ਥੋੜ੍ਹਾ ਕਰਦੀ ਸੀ, ਸਿਰਫ ਔਰ ਸਿਰਫ ਮੈਂ ਰੋਟੀ ਬਣਾਉਂਦੀ ਸੀ, ਕਿਉਂਕਿ ਮੇਰੀ ਫੈਮਿਲੀ 'ਚ ਜਾਂ ਮੈਨੂੰ ਹੁਣ ਤਾਂ ਪਰਮ ਆਪਣਾ ਰੋਟੀ ਬਣਾ ਲੈਂਦਾ, ਮੈਨੂੰ ਇਹ ਰੋਟੀ ਬਣਾਉਣੀ ਆਉਂਦੀ ਹੈ, ਇਹਨਾਂ ਨੂੰ ਰੋਟੀ ਨਹੀਂ ਬਣਾਉਣੀ ਆਉਂਦੀ। ਹੁਣ ਤਾਂ ਪਰਮ ਸਿੱਖ ਗਿਆ ਰੋਟੀ, ਹਨਾ। ਤੇ ਬਹੁਤ ਜ਼ਿਆਦਾ ਮੈਂ ਵੀਕ ਹੋ ਗਈ ਸੀ, ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਸਕਦੇ ਹੋ। ਫਿਰ ਵੀ ਕਦੇ ਮੈਂ ਫੇਸ ਇੱਦਾਂ ਰੋਂਦੇ ਹੋਏ ਜਾਂ ਜਿਹੜਾ ਬੰਦਾ ਮੈਨੂੰ ਮਤਲਬ ਜਿਹਨੂੰ ਨਹੀਂ ਪਤਾ ਮੈਂ ਬਿਮਾਰ ਆ, ਉਹਨੂੰ ਨਹੀਂ ਪਤਾ ਲੱਗਣਾ ਵੀ ਇਹ ਬਿਮਾਰ ਆ। ਮੈਂ ਕਦੇ ਵੀ ਢਹਿੰਦੀ ਕਲਾ ਦੇ ਵਿੱਚ ਗਈ ਹੋਈ ਨਹੀਂ, ਮੈਂ ਕਦੇ ਵੀ ਨਹੀਂ, ਮੈਂ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ ਵੀ ਨਹੀਂ। ਇਹਨਾਂ ਨੇ ਮੈਨੂੰ ਕਹਿਣਾ ਤੂੰ ਬਹਿ ਜਾ, ਤੂੰ ਕੰਮ ਨਾ ਕਰ। ਦੇਖੋ ਇੱਥੋਂ ਤੱਕ ਕਿ ਅਸੀਂ ਮੱਝ ਵੀ ਵੇਚਤੀ। ਇਹ ਕਹਿੰਦੇ ਮੱਝ ਤੇਰੇ ਹੱਥ ਆ, ਵੀ ਤੇਰੇ 'ਚ ਇੰਨੀ ਜਾਨ ਹੈ ਨਹੀਂ ਵੀ ਤੂੰ ਧਾਰ ਚੋ ਦੇਂਗੀ। ਮੈਂ ਕਿਹਾ ਫਿਰ ਹੁਣ? ਕਹਿੰਦੇ ਵੇਚਣੀ ਪੈਣੀ ਆ, ਵੀ ਮੱਝ ਆਪਣੀ ਕਪੱਤੀ ਆ, ਵੀ ਮੇਰੇ ਕੋਲ ਤਾਂ ਖੜਦੀ ਨਹੀਂ ਇਹ, ਹਨਾ, ਵੀ ਦੁੱਧ ਨਹੀਂ ਚੋਣ ਦਿੰਦੀ, ਵੀ ਸੂਆ ਖਰਾਬ ਕਰੂਗੀ ਐਵੇਂ। ਤਾਜੀ ਤਾਜੀ ਸੂਈ ਸੀ, ਮੈਂ ਕੱਲ ਹਫ਼ਤਾ ਕੁ ਆਪਾਂ ਰੱਖੀ ਹੈ ਨਾ,
ਇੱਕ ਹਫ਼ਤੇ ਮਗਰੋਂ।
ਹਾਂ ਇੱਕ ਹਫ਼ਤੇ ਬਾਅਦ ਅਸੀਂ ਵੇਚਤੀ ਮੱਝ। ਮੇਰੇ ਤੋਂ ਧਾਰ ਵੀ ਨਹੀਂ ਸੀ ਚੋਈ ਜਾਂਦੀ, ਦੇਖ ਲਓ ਵੀ ਇੰਨੀ ਜ਼ਿਆਦਾ ਮੈਂ ਕਮਜ਼ੋਰ ਹੋ ਗਈ ਸੀ, ਮੇਰਾ ਵਜਨ ਵੀ ਬਹੁਤ ਘੱਟ ਗਿਆ ਸੀ। ਜੁਝਾਰ ਨੂੰ ਵੀ ਉਹ ਦਿਨ ਪਤਾ, ਜੁਝਾਰ ਦੱਸੇਗਾ ਕੀ ਹੋ ਗਿਆ ਸੀ?
ਹੁਣ ਇਹ ਮਿੱਠੀ ਧਾਰ ਬਿਨਾਂ ਚਾਹ ਪੀਤੇ ਚੋ ਦਿੰਦੀ ਆ।
ਜੁਝਾਰ? ਹਾਂ ਹੁਣ ਮੈਂ ਚੋ ਦਿੰਦੀ ਆ ਬੇ।
ਜਿੱਦਾਂ ਸਾਡੀ ਹੁਸਨ ਸੋਈ ਤੀ ਉੱਥੇ ਚਾਹ ਦਾ ਕੌਲਾ ਲੈ ਕੇ ਜਾਣਾ, ਮੈਨੂੰ ਹਰਖ ਆਉਣਾ। ਇੱਕ ਉਹ ਕਪੱਤੀ ਹੈ ਜੀ, ਰੱਸੇ ਪਾਪਾ ਸੀ ਚੋਣੀ ਹੈ।
ਇੱਕ ਹੁਸਨ ਆਪਣੀ ਪਹਿਲੇ ਸੂਏ ਸੂਈ, ਪਹਿਲੇ ਸੂਏ ਸੂਈ, ਪਹਿਲੇ ਸੂਏ ਦਾ ਬੜੀ ਜਿਹੜੀ ਖੁਸ਼ੀ ਦੀ ਮੰਮੀ ਉਹ ਪਹਿਲੇ ਸੂਏ ਸੂਈ ਹੈ ਨਾ, 2023 ਦੀ ਗੱਲ ਆ ਇਹ। ਭਾਈ
ਮੈਂ ਕਹਿਣਾ ਤੁਸੀਂ ਚਾਹ ਬਿਨਾਂ ਰਹਿ ਨਹੀਂ ਸਕਦੇ।
ਮੇਰੇ ਤੋਂ ਚਾਹ ਬਿਨਾਂ ਖੜ ਨਹੀਂ ਹੁੰਦਾ, ਮੈਂ ਤਾਂ ਚਾਹ ਬਿਨਾਂ ਇੱਕ
ਮੈਂ ਧਾਰ ਚੋਣੀ ਆ ਬਿਨਾਂ ਚਾਹ ਤੋਂ ਤੁਸੀਂ।
ਚੋਈ ਜਾ ਫਿਰ, ਚੋਈ ਜਾ, ਮੈਨੂੰ ਕੀ। ਇਹਨਾਂ ਨੇ ਬਿਨਾਂ ਚਾਹ ਤੋਂ ਤਾਂ ਮੈਂ ਚਾਹ ਗੈਸ ਤੇ ਰੱਖ ਕੇ ਜਾਣੀ ਤੇ ਮੈਂ ਉੱਧਰ ਜਾ ਕੇ ਧਾਰਾਂ ਚੋਣੀਆਂ, ਇੱਕ ਚੋ ਲੈਣੀ, ਮੱਝ ਚੋ ਲੈਣੀ, ਤੇ ਮੈਂ ਪਰਮ ਨੂੰ ਉਠਾਲ ਕੇ ਜਾਣਾ ਵੀ ਚਾਹ ਰਿੱਝ ਗਈ, ਉਹਨੂੰ ਉਬਾਲੀ ਦੇ ਕੇ ਮੈਨੂੰ ਉੱਥੇ ਡੋਂਗੇ 'ਚ ਪਾ ਕੇ ਦੇ ਕੇ ਆਈ, ਮੈਂ ਪੀਣੀ ਆ। ਮੈਂ ਮੱਝ ਦੇ ਮੂਹਰੇ ਖੜੀ ਚਾਹ ਪੀਂਦੀ ਹੁੰਦੀ ਸੀ।
ਉਹਦੇ ਰੱਸਾ ਪਾਉਣਾ, ਉਹਨੂੰ ਖਿੱਚਣਾ ਤਾਂ ਚੋਣਾ।
ਹਾਏ ਰੱਬਾ, ਹਾਏ ਹਾਏ ਓਏ, ਬਾਹਲਾ ਕੁਛ ਕਰਿਆ, ਬਾਹਲਾ ਕੁਛ ਕਰਿਆ। ਜ਼ਿੰਦਗੀ ਆਏ ਦੇਖ ਲਓ, ਸਾਲ ਲੰਘ ਜਾਂਦੇ ਨੇ, ਸਮਾਂ ਲੰਘ ਜਾਂਦਾ, ਫਿਰ ਉਹ ਯਾਦਾਂ ਜਿਹੀਆਂ ਰਹਿ ਜਾਂਦੀਆਂ ਨੇ, ਹਨਾ। ਚਲੋ ਹੁਣ ਵੀ ਆਪਾਂ ਚਾਹ ਪੀ ਲਈਏ। ਵੀ ਜਾਣੀ ਕਦੇ ਵੀ ਬੰਦਾ ਢਹਿੰਦੀ ਕਲਾ 'ਚ ਜੇ ਆਪਾਂ ਜਾਵਾਂਗੇ ਨਾ, ਫਿਰ ਉਹ ਢਹਿੰਦੀ ਢਹਿੰਦੀ ਉਹ ਹੋ ਜਾਂਦੀ ਆ। ਤੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਚਾਹੀਦਾ। ਵੀ ਨਾ ਮੈਂ ਕਿਸੇ ਵੱਡੇ ਹੋਸਪਿਟਲ ਗਈ ਤੇ ਮੈਂ ਠੀਕ ਹੋ ਗਈ, ਜਿਵੇਂ ਉਹੀ ਕਹਿੰਦੇ ਹੁੰਦੇ ਰਾਮ ਆ ਜਾਵੇ ਕੱਖ ਤੋਂ, ਨਾ ਆਵੇ ਲੱਖ ਤੋਂ, ਹਨਾ। ਵੀ ਮੈਨੂੰ ਆਰਾਮ ਆ ਗਿਆ ਤਾਂ ਆਰਾਮ ਪਤਾ ਮੈਨੂੰ ਕਿੱਥੋਂ ਆਇਆ? ਅਸਲੀ ਜਿਹੜਾ ਸਪੈਸ਼ਲ ਵਧੀਆ ਆਰਾਮ ਆਇਆ ਮੈਨੂੰ, ਮੈਂ ਠੀਕ ਹੋਈ ਹਾਂ ਜਿੱਥੋਂ, ਉਹ ਹੋਮੋਪੈਥਿਕ ਦੀ ਦਵਾਈ ਨਾਲ ਠੀਕ ਹੋ ਗਈ। ਨਾਲੇ ਮੈਂ ਡਾਕਟਰ ਦੇ ਇੱਕ ਵਾਰੀ ਗਈ ਹਾਂ, ਸਿਰਫ ਔਰ ਸਿਰਫ ਇਹਨਾਂ ਨੇ ਦੱਸ ਕੇ ਦਵਾਈ ਲਿਆਤੀ ਵੀ ਇੱਦਾਂ ਇੱਦਾਂ ਆਹ ਵਾਲੀ ਪ੍ਰੋਬਲਮ ਆ, ਡਾਕਟਰ ਨੇ ਮੈਨੂੰ ਦਵਾਈ ਦੇਤੀ, ਆਪਾਂ ਠੀਕ ਠੀਕ ਮੈਂ ਹੋਈ ਹਾਂ। ਜਦੋਂ ਪਿਛਲੇ ਸਾਲ ਦੀਵਾਲੀ ਨੂੰ ਜਿੱਦਣ ਇਹ ਬਿਮਾਰ ਹੋ ਗਏ, ਮੈਂ ਠੀਕ ਹੋ ਗਈ।
ਉਦਣ ਮੈਂ ਠੀਕ ਹੋਈ। ਉਦਣ ਮੈਨੂੰ ਲੱਗਦਾ ਸੀ ਵੀ ਅੱਜ ਮੈਂ ਠੀਕ ਹਾਂ, ਤੇ ਸ਼ਾਮ ਨੂੰ ਇਹ ਪੈ ਗਏ, ਫਿਰ ਸਾਰਾ ਹੀ ਕੰਮ ਮੇਰੇ ਸਿਰ ਆ ਗਿਆ। ਮੈਂ ਕਿਹਾ ਬਾਬੇ ਨੇ ਮੈਨੂੰ ਤਾਂ ਹੀ ਠੀਕ ਕਰਤਾ। ਤੇ ਚਲੋ ਜੀ, ਹੁਣ ਆਪਾਂ ਕੰਮ ਕਰ ਲਈਏ, ਜੇ ਕੋਈ ਹੋਈ ਗੱਲਬਾਤ ਤੁਹਾਡੇ ਨਾਲ ਕਰ ਲਾਂਗੇ, ਠੀਕ ਹੈ ਜੀ, ਨਹੀਂ ਤਾਂ ਫਿਰ ਆਪਾਂ ਵੀਡੀਓ the and ਇੱਥੇ ਕਰਦੇ ਹਾਂ, ਠੀਕ ਆ। ਵੀਡੀਓ ਮੈਨੂੰ ਲੱਗਦਾ ਵੀ ਲੰਬੀ ਹੋ ਜਾਣੀ ਆ ਆਪਣੀ। ਫਿਰ ਜੇ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਆਪਾਂ ਆਪਦਾ ਦੁੱਖ ਸੁੱਖ ਦੱਸਦੇ ਹਾਂ, ਤੁਸੀਂ ਸਾਡਾ ਸੁਣਦੇ ਹੋ, ਹਨਾ। ਫਿਰ ਜੇ ਇੱਕ ਤਾਂ ਹੁੰਦਾ ਭੈਣ ਭਾਈ ਸੁਣਦੇ ਨਹੀਂ, ਸੁਣਦੇ ਆ, ਹਨਾ ਵੀ। ਫਿਰ ਜਿੱਥੇ ਬੰਦਾ ਆਪਣੀ ਗੱਲ ਬਿਨਾਂ ਕੱਟੇ ਆਪਾਂ ਨੂੰ, ਹਨਾ, ਗੱਲ ਸੁਣਦਾ, ਫਿਰ ਉੱਥੇ ਦੱਸਣ ਦੇ 'ਚ ਵੀ ਮਜ਼ਾ ਆਉਂਦਾ ਆ, ਹਨਾ।
ਆਹੋ, ਸੁਣਦੇ ਨੇ।
ਜਿੱਥੇ ਜੇ ਕੋਈ ਤੁਹਾਡੀ ਗੱਲ ਸੁਣਦੇ ਸੁਣਦੇ ਵਿੱਚ ਦੀ ਆਪਦੀ ਗੱਲ ਸ਼ੁਰੂ ਕਰ ਲਵੇ ਨਾ, ਉਹ ਮੈਨੂੰ ਬੰਦਾ ਨਹੀਂ ਵਧੀਆ ਲੱਗਦਾ ਹੈਗਾ। ਵੀ ਜੇ ਤੁਹਾਡੇ ਨਾਲ ਕੋਈ ਭੈਣ ਭਾਈ ਵਧੀਆ ਗੱਲ ਕਰ ਰਿਹਾ ਹੈ ਨਾ, ਫਿਰ ਉਹਨੂੰ ਆਪਦਾ ਦੁੱਖ ਦੱਸ ਦਿਓ। ਜੇ ਕੋਈ ਤੁਹਾਡਾ ਦੁੱਖ ਸੁਣਨ ਦੇ ਵਿੱਚ ਇੰਟਰਸਟ ਰੱਖਦਾ ਆ, ਉੱਥੇ ਦੁੱਖ ਦੱਸੋ। ਜਿੱਥੇ ਇੰਟਰਸਟ ਨਹੀਂ ਰੱਖਦਾ ਨਾ, ਜੇ ਅਗਲਾ ਵਿੱਚ ਦੀ ਕਹਿ ਦੇਵੇ ਹੋਰ ਸੁਣਾ ਜਾਂ ਮੈਂ ਆਏ ਮੈਂ ਆਏ, ਉੱਥੇ ਸਮਝ ਲਓ ਵੀ ਇੰਟਰਸਟ ਨਹੀਂ ਹੈਗਾ ਤੁਹਾਡੀ ਗੱਲ ਦੇ ਵਿੱਚ, ਉੱਥੇ ਚੁੱਪ ਰਹਿ ਲਿਆ ਕਰੋ, ਹਨਾ। ਤੇ ਇਹੀ ਹਿਸਾਬ ਮੇਰਾ ਆ। ਜੇ ਜਿਹੜੇ ਭੈਣ ਭਰਾ ਮੇਰੀ ਗੱਲ ਸੁਣਦੇ ਆ, ਉਹਨਾਂ ਨੂੰ ਮੈਂ ਆਪਦੀ ਗੱਲ ਸੁਣਾ ਦਿੰਦੀ ਹੁੰਦੀ ਆ, ਤੇ ਮੇਰੇ ਸਾਰੇ ਮੇਰੇ ਭੈਣ ਭਰਾ ਮੇਰੀ ਗੱਲ ਸੁਣਦੇ ਆ ਨਾ, ਮੇਰੇ ਵਰਗੇ ਹੀ ਨੇ ਸਾਰੇ। ਤੇ ਇੰਸਟਾਗ੍ਰਾਮ ਆਈਡੀ ਤੁਹਾਨੂੰ ਮੈਂ ਦੱਸਤੀ ਹੈ, JR vlogs, ਤੁਸੀਂ ਉੱਥੇ ਜਾ ਕੇ ਮੈਸੇਜ ਕਰ ਲਿਓ ਵੀਰੇ, ਠੀਕ ਆ। ਲਓ ਜੀ, 5:15 ਹੋ ਗਏ ਤੇ ਧਾਰ ਉਹਨਾਂ ਨੇ ਵੀ ਗਾਂ ਦੀ ਚੋਲੀ, ਤੇ ਹੁਣ ਮੈਂ ਚੋਊਂਗੀ ਆਪਣੀ ਮਿੱਠੀ ਦੀ ਧਾਰ ਤੇ ਉਹ ਚੋਣਗੇ। ਮੇਰੇ ਬੂਟ ਇੱਥੇ ਪਏ ਨੇ, ਅੱਜ ਮੀਂਹ ਪੈਂਦਾ ਸੀ, ਅੱਜ ਬੂਟ ਇੱਥੇ ਹੀ ਨੇ, ਬੂਟ ਪਾ ਲਈਏ। ਦੇਖੋ ਲਾਡੋ ਆਵਾਜ਼ਾਂ ਮਾਰਦੀ ਹੈ। ਲਾਡੋ, ਓ ਲਾਡੇ, ਲਾਡ, ਕੀ ਕਰਨਾ ਮੇਰੇ ਪੁੱਤ ਨੇ? ਦੁੱਧ ਪੀਣਾ? ਟਾਈਮ ਹੋ ਗਿਆ। ਹਾਂ, ਭੁੱਖ ਲੱਗੀ ਆਈ, ਭੁੱਖ ਲੱਗੀ ਆ। ਖੁਸ਼ੀ ਆ ਕਿ ਲਾਡੋ ਆ? ਮੈਨੂੰ ਪਤਾ ਨਹੀਂ ਲੱਗਿਆ ਕਿਹੜਾ ਬੱਚਾ ਆਵਾਜ਼ਾਂ ਮਾਰਦਾ, ਬੋਲਿਆ ਹੀ ਨਹੀਂ। ਖੁਸ਼ੀ ਆ, ਲਾਡੋ ਆ ਭਾਈ, ਲਾਡੋ, ਆਏ ਹਾਏ ਮੇਰੀ ਲਾਡੋ। ਲਾਡੇ ਇੱਧਰ ਦੇਖ, ਪਤਾ ਨਹੀਂ ਥੋੜੇ ਕੁ ਦਿਨ ਦਾ ਹੁਣ ਇਹਨੂੰ ਹੋ ਗਿਆ ਹਨਾ, ਹਾਕਾ ਮਾਰਨ ਲੱਗ ਜਾਂਦੀ ਹੈ। ਖੁਸ਼ੀਆ ਉੱਠ ਕੇ ਖੜਾ ਹੋ, ਖੁਸ਼ੀਆ ਖੜਾ ਹੋ ਜਾ। ਹਾਂ ਪੁੱਤ, ਕੀ ਕਰਦਾ ਤੀ? ਇੱਕ ਇਹਨੂੰ ਮੈਂ ਨਾ ਉਹ ਆਦਤ ਪਾਈ ਹੋਈ ਆ ਵੀ ਮੈਂ ਇਹਨੂੰ ਕਹਿ ਦਿੰਦੀ ਆ ਵੀ ਤੈਨੂੰ ਮਾਸੀ ਵਾਲਾ ਖਾਣਾ ਦਵਾਂ, ਤੈਨੂੰ ਆਂਟੀ ਵਾਲਾ ਖਾਣਾ ਦਵਾਂ, ਪਰੀ ਵਾਲਾ, ਜਿਹੜੇ ਪਰੀ ਦੇ ਮੂਹਰੇ ਐ ਪੱਠੇ ਹੁੰਦੇ ਨੇ, ਮੈਂ ਇਹਦੇ ਮੂਹਰੇ ਕਰ ਦਿੰਦੀ ਆ। ਹੁਣ ਨਹੀਂ ਕਰਨੇ, ਹੁਣ ਦੁੱਧ ਪੀਣਾ। ਇਹਦੀ ਚੋਣੀ ਆ ਪਹਿਲਾਂ।
ਇਹੀ ਗੱਲ।
ਹਾਂ, ਇਹ ਫਿਰ ਮੂੰਹ 'ਚ ਪੱਠੇ ਪਾ ਲੈਂਦੀ ਆ। ਹਾਲੇ ਨਹੀਂ ਕਰਨੇਗੇ, ਠਹਿਰ ਕੇ ਕਰੂੰਗੀ ਫਿਰ। ਨਹੀਂ, ਹਾਲੇ ਨਹੀਂ ਖਾਣੇ, ਹੁਣੇ ਪੱਠਿਆਂ ਨੂੰ ਆਵਾਜ਼ਾਂ ਮਾਰਦੀ ਆ ਮੈਨੂੰ ਵੀ ਮੈਨੂੰ ਪੱਠੇ ਪਾ ਦੇ। ਨਹੀਂ, ਹਾਲੇ ਨਹੀਂ ਕਰਨੇ ਇਹਦੇ ਤੇਰੇ ਮੂਹਰੇ। ਮੈਂ ਇਹਨੂੰ ਕਹਿੰਦੀ ਆਂਟੀ ਵਾਲਾ ਖਾਣਾ ਖਾ ਲਾ, ਫਿਰ ਇਹ ਖੁਸ਼ ਹੋ ਜਾਂਦੀ ਆ ਆਂਟੀ ਵਾਲਾ ਖਾਣਾ ਕਹੇ ਤੇ। ਆਂਟੀ ਕਿੱਥੇ ਆ? ਆਂਟੀ ਵਾਲਾ ਖਾਣਾ ਖਾਣਾ? ਹਾਲੇ ਨਹੀਂ ਖਾਣਾ, ਹਾਲੇ ਨਹੀਂ ਖਾਣਾ, ਹਾਲੇ ਨਹੀਂ ਖਾਣਾ ਮੇਰੇ ਬੱਚੇ। ਤੇ ਸ਼ਾਊ ਪੁੱਤਾ ਹੈ ਮੇਰਾ। ਖੁਸ਼ੇ ਖੜਾ ਹੋ, ਤੇ ਚਲੋ ਜੀ, ਆਪਾਂ ਅੱਜ ਦੀ ਵੀਡੀਓ the and ਇੱਥੇ ਕਰ ਦਿੰਦੇ ਹਾਂ। ਨਵਾਂ ਸਾਲ ਬਹੁਤ ਹੀ ਵਧੀਆ ਆ, ਬਸ ਰੋਜ਼ ਹੀ ਉਹੀ ਰੂਟੀਨ ਆ ਆਪਣੀ ਤਾਂ। ਨਵਾਂ ਕੀ ਕੀਤਾ ਆਪਾਂ ਰਣਜੀਤ ਸਿੰਘ? ਕਰੇ ਅੱਜ ਆਪਾਂ ਲੜੇ ਨਹੀਂ? ਲੜੇ ਤੁਸੀਂ ਮੇਰੇ ਨਾਲ? ਨਹੀਂ ਲੜੇ, ਲੜੇ ਨਹੀਂਗੇ। ਚੱਲ ਖੁਸ਼ੀ, ਉੱਠ ਖੜਾ, ਚੱਲ ਉੱਠ। ਥੋੜਾ ਜਿਹਾ ਇਹਨੂੰ ਇੱਥੇ ਸਪੋਰਟ ਦੇਣੀ ਪੈਂਦੀ ਹੈ, ਫੇਰ ਉੱਠਦਾ। ਹੁਣ ਤਾਂ ਊਂ ਮੈਂ ਵੀ ਕਰ ਦਿੰਦੀ ਹਾਂ, ਪਹਿਲਾਂ ਤਾਂ ਮੇਰੇ ਤੋਂ ਚੱਕਿਆ ਨਹੀਂ ਸੀ ਜਾਂਦਾ। ਪਹਿਲਾਂ ਕੱਲੀ ਤੋਂ ਨਹੀਂ ਸੀ ਚੱਕ ਹੁੰਦਾ, ਫੇਰ ਮੂਹਰਿਓਂ ਜਾਂ ਚੱਕਦੀ ਸੀਗੀ, ਫੇਰ ਇਹਦਾ ਮੂਹਰੇ ਵਜਨ ਹੈ ਨਹੀਂ ਸੀ। ਹੁਣ ਇਹਦਾ ਵਜਨ ਵੱਧ ਗਿਆ, ਹੁਣ ਠੀਕ ਆ ਇਹ। ਭੈਣਾਂ ਨੇ ਕਈਆਂ ਨੇ ਦਵਾਈ ਦੱਸੀ ਵੀ ਹਨਾ, ਉਹ ਦੇ ਦਿਓ, ਉਹ ਦੇ ਦਿਓ। ਸਾਰੀਆਂ ਦਵਾਈਆਂ ਭੈਣੇ ਦੀ ਚੱਲਦੀਆਂ, ਦੇ ਦਿੰਨੇ ਆ ਤੇ ਹੁਣ ਠੀਕ ਆ, ਵਧੀਆ। ਹਾਂਜੀ ਹਾਂਜੀ, ਤੁਸੀਂ ਵੀ ਆਜੋ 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 ਆਜੋ, ਲਓ ਫੜੋ, ਕੈਮਰਾਮੈਨ ਬਣ ਜਾਓ। ਹਾਂ ਪੁੱਤ, ਆ ਦੇ ਆ ਦੇ ਆ ਦੇ, ਦਿਖਦਾ ਵੀ ਆ ਕਿੱਧਰ ਆ? ਆ ਦੇ ਆ ਦੇ, ਪਤਾ ਨੀ ਕਿੱਧਰ ਨੂੰ ਚਲੇ ਗਿਆ। ਲੈ ਤੂੰ ਵੀ ਦੇਖ ਲੈ ਪੁੱਤ, ਮੂੰਹ ਦੇਖ ਲਓ, ਪਾਰੀ ਕਰ ਲੋ। ਆ ਦੇ ਆ ਦੇ ਆ ਦੇ, ਭੈਣ ਖੜੀ ਆ, ਆ ਦੇ ਛੋਟੀ ਭੈਣ ਖੜੀ ਤੇਰੀ, ਆ ਤੇਰੀ ਛੋਟੀ ਭੈਣ ਖੜੀ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and ਇੱਥੇ ਹੀ। ਨਵਾਂ ਸਾਲ ਵਧੀਆ ਆ, ਬਸ ਆਪਣੀ ਤਾਂ ਰੋਜ਼ ਦੀ ਉਹੀ ਰੁਟੀਨ ਹਨਾ, ਜਿਵੇਂ ਕਹਿੰਦੇ ਰੋਜ਼ ਇਹ ਸਵੇਰੇ ਉੱਠਦੇ ਹੀ ਉਹੀ ਕੰਮ ਆ। ਕਿੱਧਰ ਨੂੰ ਜਾਂਦੀ ਆ ਲਾਈਟ ਜੀ ਪੈਂਦੀ ਆ, ਪਤਾ ਨਹੀਂ ਕੀ ਕੀ ਹੋ ਗਿਆ। ਉਹਦੇ ਇੱਥੇ ਵੀਡੀਓ ਸਹੀ ਆਉਂਦੀ ਆ। ਰੋਜ਼ ਹੀ ਧਾਰਾਂ ਚੋਣੀਆਂ, ਰੋਜ਼ ਹੀ ਆਪਾਂ ਨੇ ਕੰਮ ਕਰਨਾ ਤੇ ਵਾਹਿਗੁਰੂ ਦੇ ਘਰੋਂ ਕੰਮ ਹੋਣਾ ਬਹੁਤ ਜ਼ਰੂਰੀ ਆ ਤੇ ਬਹੁਤ ਹੀ ਲਾਜ਼ਮੀ ਆ। ਹੱਕ ਸੱਚ ਦੀ ਕਮਾਈ ਕਰੋ ਤੇ ਖਾਓ, ਉਹਦੇ ਨਾਲ ਪੇਟ ਦੇ ਵਿੱਚ ਕੋਈ ਇਨਫੈਕਸ਼ਨ ਨਹੀਂ ਹੁੰਦੀ, ਕੁਛ ਨਹੀਂ ਹੁੰਦਾ ਹੈਗਾ। ਬੜਾ ਸੋਹਣਾ, ਜੇ ਤੋਂ ਹੋ ਵੀ ਜਾਵੇ ਆਪਣੇ ਆਪ ਠੀਕ ਹੋ ਜਾਂਦਾ ਵਾਹਿਗੁਰੂ ਦੀ ਕਿਰਪਾ ਨਾਲ, ਹਨਾ? ਹਨਾ ਬਈ ਬੋਲਦਾ ਹੀ ਨਹੀਂ ਮੇਰੇ ਘਰ ਵਾਲਾ ਤਾਂ ਬੋਲਦਾ ਹੀ ਨਹੀਂ। ਇਹਨੂੰ ਕੀ ਹੋ ਗਿਆ? ਪਰਮ ਦਾ ਖਾਣਾ ਕੋਈ ਪੰਪ ਤਾਂ ਨਹੀਂ ਦੇ ਗਿਆ? ਪਰਮ ਕਹਿੰਦਾ ਹੁੰਦਾ ਪੰਪ ਤਾਂ ਨਹੀਂ ਦੇ ਗਿਆ ਕੋਈ। ਦੇ ਵੀ ਜਾਂਦਾ ਇੱਥੇ ਕੋਈ ਨਾ ਕੋਈ।
ਬਾਲਟੀ ਚੱਕ ਲਿਆ।
ਮੇਰੀ ਬਾਲਟੀ ਅੰਦਰ ਰਹਿ ਗਈ। ਫਿਰ ਇੱਕ ਚ ਚੋ ਲੈਂਦੇ ਹਾਂ ਹੁਣ ਆਪਾਂ, ਹੈ ਚ ਚੋ ਲੈਂਦੇ ਆ।
ਭੱਜਿਆ ਭੱਜ।